ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਇੱਕ ਨੌਜਵਾਨ ਗਾਇਕ ਦੀ ਸਿਹਤ ਨੂੰ ਲੈ ਕੇ ਬਹੁਤ ਪੋਸਟਾਂ ਅਪਡੇਟ ਪਈਆਂ। ਕੀ ਇਹ ਸਾਰੀਆਂ ਪੋਸਟਾਂ ਹਮਦਰਦੀ ਵਾਲੀਆਂ ਸੀ? ਪੋਸਟਾਂ ਜੇ ਹਮਦਰਦ ਭਾਵਨਾ ਵਾਲੀਆਂ ਸੀ ਤਾਂ ਪੰਜਾਬ ਦੇ ਪਿੰਡ ਲਖੂਕੇ ਬਹਿਰਾਮ ਲਈ ਪੋਸਟਾਂ ਕਿਉਂ ਨਹੀਂ ਪਈਆਂ? ਇਹ ਫਿਰੋਜ਼ਪੁਰ ਦਾ ਪਿੰਡ ਹੈ ਜਿੱਥੇ ਚੌਵੀ ਘੰਟਿਆਂ 'ਚ ਇੱਕ ਪਿੰਡ ਦੇ ਵਿੱਚ ਚਾਰ ਨੌਜਵਾਨ ਦਮ ਤੋੜ ਗਏ ਨੇ। ਇੱਕੋ ਪਿੰਡ ਦੇ ਨਸ਼ੇ ਦੀ ਓਵਰਡੋਜ਼ ਕਾਰਨ ਦੱਸਿਆ ਜਾ ਰਿਹਾ। ਟਾਈਮਜ਼ ਆਫ ਇੰਡੀਆ ਦੀ ਖਬਰ ਹੈ, ਪੂਰੀ ਖਬਰ ਲਾਈ ਅਖਬਾਰ ਨੇ। ਹੁਣ ਦੱਸੋ ਭਲਾ ਉਹ ਪਰਿਵਾਰਾਂ ਦੇ ਵਾਲੇ ਦੁਖੀ ਲੋਕ ਉਹ ਜਾਣ ਕਿੱਥੇ, ਕਿਹਦਾ ਬੂਹਾ ਖੜਕਾਉਣ ਉਹ? ਅੰਗਰੇਜ਼ੀ ਦੇ ਵੱਡੇ ਅਖਬਾਰਾਂ ਨੇ ਖਬਰ ਛਾਪ ਦਿੱਤੀ ਤੇ ਸਾਡੇ ਵੱਡੇ ਵੱਡੇ ਪੇਜ, ਸਾਡੇ ਇਨਫਲੂਐਂਸਰ ਉਹ ਦੁਕਾਨਾਂ ਦੀਆਂ ਮਸ਼ਹੂਰੀਆਂ 'ਚ ਬਿਜ਼ੀ ਨੇ। ਦੀਵਾਲੀ ਹੈ, ਤਿਉਹਾਰ ਹੈ, ਕਮਾਈ ਦਾ ਟਾਈਮ ਹੈ, ਤਿਉਹਾਰਾਂ ਦਾ ਸੀਜ਼ਨ ਅਗਲੇ ਦਾ। ਕਈ ਫੇਸਬੁੱਕੀ ਸ਼ੇਅਰ ਡਰਦੇ ਵੀ ਆ ਵੀ ਮੋਨੀਟਾਈਜ਼ ਟੂਲ ਆ, ਕਿਤੇ ਕੋਈ ਚੱਕਰ ਨਾ ਪੈ ਜਾਵੇ। ਚਲੋ ਵਾਂਗਚੁੱਕ ਨੇ ਆਪਣੇ ਲੋਕਾਂ ਲਈ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਪਤਾ ਸਾਰਿਆਂ ਨੂੰ। ਹੁਣ ਤੁਹਾਨੂੰ ਉਹਦੇ ਨਾਲ ਕੀ ਹੋਇਆ ਉਹ ਵੀ ਪਤਾ ਹੈ, ਪਰ ਉਹ ਬੰਦਾ ਪੰਜਾਬ ਲਈ ਖੜਿਆ ਸੀ, ਹੜ੍ਹਾਂ ਦੇ ਵੇਲੇ ਉਹ ਮਦਦ ਕਰਨ ਆਇਆ ਸੀ। ਅੱਜ ਸ਼ਾਇਦ ਉਹਨੂੰ ਵੀ ਮਦਦ ਦੀ ਲੋੜ ਆ, ਪਰ ਪੰਜਾਬ ਦੇ ਲੋਕਾਂ ਨੇ ਉਹਦੇ ਹੱਕ ਵਿੱਚ ਫੇਸਬੁੱਕ ਤੇ ਕੋਈ ਬਹੁਤਾ ਨਾਅਰਾ ਨਹੀਂ ਲਾਇਆ, ਕੋਈ ਬਹੁਤੀਆਂ ਪੋਸਟਾਂ ਨਹੀਂ ਪਈਆਂ ਤੇ ਨਾ ਹੀ ਕੋਈ ਹੈਸ਼ਟੈਗ ਵਾਇਰਲ ਹੋਇਆ। ਵੈਸੇ ਸਿੱਧੂ ਮੂਸੇਵਾਲਾ ਦੇ ਨਾਲ ਜੋ ਹੋਇਆ ਉਹ ਵੀ ਸਾਰਿਆਂ ਨੂੰ ਪਤਾ ਹੈ। ਉਸ ਤੋਂ ਬਾਅਦ ਉਸ ਪਰਿਵਾਰ ਦੇ ਲਈ ਪੰਜਾਬ ਦੇ ਲੋਕਾਂ ਨੇ Social Media ਤੇ ਹਮਦਰਦੀ ਬਹੁਤ ਪ੍ਰਗਟਾਈ, ਬਹੁਤ ਵੱਡੀ ਲਹਿਰ ਚੱਲੀ ਸੀ। ਪਰ ਇਹ ਵੀ ਸੱਚ ਹੈ ਕਿ ਸਿੱਧੂ ਜਾਂਦਾ ਜਾਂਦਾ ਕਿੰਨੇ ਯੂਟਿਊਬਰ ਮੁੰਡਿਆਂ ਦੇ ਚੈਨਲ ਮੋਨੀਟਾਈਜ਼ ਜ਼ਰੂਰ ਕਰਵਾ ਗਿਆ ਸੀ, ਯਾਨੀ ਕਿ ਉਹਦੀ ਯਾਨੀ ਕਿ ਉਹਦੇ ਭੋਗ ਤੱਕ ਕਿੰਨੀਆਂ ਵੀਡੀਓ ਵਾਇਰਲ ਹੋਈਆਂ। ਪਰ ਜਸਟਿਸ ਫਾਰ ਸਿੱਧੂ ਮੂਸੇਵਾਲਾ ਹੈਸ਼ਟੈਗ ਅਸੀਂ ਟ੍ਰੈਂਡ ਨਹੀਂ ਕਰਵਾ ਸਕੇ ਹੁਣ ਤੱਕ। ਹੁਣ ਫਿਰੋਜ਼ਪੁਰ ਦੇ ਲਖੂਕੇ ਬਹਿਰਾਮ 'ਚ ਚਾਰ ਘਰਾਂ ਦੇ ਵਿੱਚ ਸੁੰਨ ਪਸਰ ਰਿਹਾ। ਪਿੰਡ ਦੇ ਮੈਡੀਕਲ ਸਟੋਰ ਵੀ ਸ਼ੱਕ ਦੇ ਘੇਰੇ 'ਚ ਨੇ। ਹੁਣ ਪਿੰਡ ਵਾਸੀ ਬੋਲਣ ਲੱਗੇ ਆ। ਪਿੰਡ ਵਾਸੀਆਂ ਦੇ ਮੁਤਾਬਕ ਪਹਿਲਾ ਨੌਜਵਾਨ ਉਹਨਾਂ ਦੇ ਪਿੰਡ ਦੇ ਵਿੱਚ ਓਵਰਡੋਜ਼ ਵਾਲਾ ਜਿਹੜਾ ਉਹ ਮੰਗਲਵਾਰ ਨੂੰ ਉਹਦੀ ਡੈਥ ਹੋਈ। ਫਿਰ ਬੁੱਧਵਾਰ ਸਵੇਰੇ ਹੋਰ ਤਿੰਨ ਨੌਜਵਾਨਾਂ ਜਿਹੜੇ ਉਹਨਾਂ ਦੀ ਡੈਥ ਹੋਈ। ਪਰਿਵਾਰ ਦੁਖੀ ਹੈ ਤੇ ਪਿੰਡ ਵਿੱਚ ਇਸ ਵੇਲੇ ਸੋਗ ਹੈ ਕਾਫੀ। ਜਿਹੜੇ ਚਾਰ ਨੌਜਵਾਨ ਜਿਨ੍ਹਾਂ ਦੀ ਡੈਥ ਹੋਈ ਆ, ਇੱਕ ਛੱਬੀ ਸਾਲ ਦਾ ਰਮਨ ਸਿੰਘ ਹੈ, ਫਿਰ ਉਮੇਦੂ ਸਿੰਘ ਆ, ਫਿਰ ਰਜਤ ਸਿੰਘ ਹੈ, ਫਿਰ ਸੰਦੀਪ ਆ। ਰਮਨ ਸਿੰਘ ਦਾ ਫਾਦਰ ਹੈ ਜਿਹੜਾ ਉਹ ਮੀਡੀਆ ਦੇ ਸਾਹਮਣੇ ਦੱਸਦਾ ਕਿ ਉਹ ਕਈ ਸਾਲਾਂ ਤੋਂ ਨਸ਼ੇ ਦੇ ਨਾਲ ਸੰਘਰਸ਼ ਕਰ ਰਿਹਾ ਸੀ, ਯਾਨੀ ਕਿ ਉਹ ਛੱਡਣਾ ਵੀ ਚਾਹੁੰਦਾ ਸੀ। ਉਹਨੂੰ ਪਿਛਲੀ ਰਾਤ ਕਹਿੰਦੇ ਨਸ਼ਾ ਕੀਤਾ ਉਹਨੇ ਤੇ ਉਹ ਤੋਂ ਬਾਅਦ ਉਹਦੀ ਫਿਰ ਲਾਸ਼ ਮਿਲੀ ਆ। ਉਮੇਦੂ ਸਿੰਘ ਹੈ, ਉਹ ਵੀ ਪਹਿਲਾਂ ਹੈਲਦੀ ਸੀ, ਸਿਹਤ ਠੀਕ ਸੀ, ਆਪਣੇ ਨਸ਼ੇ ਲਈ ਪਰ ਉਹ ਘਰ ਦੀਆਂ ਚੀਜ਼ਾਂ ਵੀ ਵੇਚਣ ਲੱਗਾ ਸੀ। ਪਿੰਡ ਵਾਸੀਆਂ ਦਾ ਹੁਣ ਦੋਸ਼ ਹੈ ਕਿ ਨਸ਼ਾ ਸਿੱਧਾ ਤਾਂ ਦਰਵਾਜ਼ੇ ਤੱਕ ਪਹੁੰਚ ਜਾਂਦਾ ਘਰੇ, ਤੇ ਪਿੰਡ 'ਚ ਸੱਤ ਦਵਾਈਆਂ ਦੀਆਂ ਮੈਡੀਕਲ ਹਾਲ ਹੈ ਜਿਹੜੀਆਂ ਦੁਕਾਨਾਂ ਨੇ ਉਹਨਾਂ ਤੇ ਹੁਣ ਤਾਂ ਸਾਫ਼ ਹੀ ਮੀਡੀਆ ਦੇ ਸਾਹਮਣੇ ਗੱਲ ਕੀਤੀ ਜਾ ਰਹੀ ਹੈ।
ਨਸ਼ੇ ਦਾ ਜਾਲ ਖੇਤਰ ਵਿੱਚ ਤੇਜ਼ੀ ਨਾਲ ਫੈਲ ਰਿਹਾ ਹੈ। ਨੌਜਵਾਨਾਂ ਦੀ ਮੌਤ ਤੋਂ ਗੁੱਸੇ 'ਚ ਆ ਕੇ ਪਿੰਡ ਵਾਸੀਆਂ ਨੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਆ ਜਿਹੜਾ ਬਲੌਕ ਕੀਤਾ, ਲਾਸ਼ਾਂ ਸੜਕ ਤੇ ਰੱਖੀਆਂ, ਪ੍ਰਦਰਸ਼ਨ ਕੀਤਾ ਤੇ ਉਹ ਸਰਕਾਰ ਤੇ ਪੁਲਿਸ ਤੋਂ ਸਖਤ ਕਾਰਵਾਈ ਦੀ ਇਸ ਵੇਲੇ ਮੰਗ ਕਰ ਰਹੇ ਨੇ। ਦੂਸਰੇ ਪਾਸੇ ਪੰਜਾਬ ਪੁਲਿਸ ਦਾ ਵੀ ਬਹੁਤ ਵੱਡਾ ਦਾਅਵਾ ਹੈ, ਕਿਉਂਕਿ ਪੰਜਾਬ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਸੀ। ਪੁਲਿਸ ਦਾ ਦਾਅਵਾ ਹੈ ਕਿ ਸੱਤ ਮਹੀਨਿਆਂ 'ਚ ਵੀਹ ਹਜ਼ਾਰ ਛੇ ਸੌ ਇਕਤਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ, ਇਕੱਤੀ ਹਜ਼ਾਰ ਚਾਰ ਸੌ ਅਠੱਤਰ ਨਸ਼ਾ ਤਸਕਰਾਂ ਨੂੰ ਕਹਿੰਦੇ ਅਸੀਂ ਅਰੈਸਟ ਕੀਤਾ ਤੇ ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਜ਼ਬਤ ਕੀਤੇ ਆ। ਇਹਨਾਂ ਵਿੱਚੋਂ ਦੱਸਦੇ ਆ ਕਿ ਤੇਰਾਂ ਸੌ ਉਨਾਹਠ ਪੁਆਇੰਟ ਪੰਜ ਕਿਲੋ ਹੈਰੋਇਨ ਹੈ ਜਿਹੜੀ ਉਹ ਜ਼ਬਤ ਕੀਤੀ ਆ, ਚਾਰ ਸੌ ਸੈਂਤੀ ਕਿਲੋ ਅਫੀਮ ਹੈ ਤੇ ਸੈਂਤੀ ਲੱਖ ਨਸ਼ੀਲੀਆਂ ਗੋਲੀਆਂ ਵੀ ਸ਼ਾਮਲ ਹੈ। ਉਹਨਾਂ ਦੇ ਰਿਕਾਰਡ ਅਲੱਗ ਬੋਲਦੇ ਆ, ਪਰ ਦੱਸਦੇ ਆ ਕਿ ਚੀਨ ਦੇ ਵਿੱਚ ਇੱਕੋ ਪਰਿਵਾਰ ਦੇ ਗਿਆਰਾਂ ਜੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਆ। ਇੱਕੋ ਫੈਮਿਲੀ ਦੇ ਗਿਆਰਾਂ ਜੀ ਟੰਗ ਤੇ ਉਹਨਾਂ ਨੇ। ਕਿਉਂ? ਕਿਉਂਕਿ ਸਾਡੇ ਮਸਲਾ ਹੋਰ ਹੈ ਤੇ ਗੁਆਂਢੀ ਮੁਲਕ ਚੀਨ ਹੈ, ਉਹ ਅਜਿਹੇ ਮਾਮਲਿਆਂ 'ਚ ਸਿੱਧੀ ਕਾਰਵਾਈ ਕਰਦਾ, ਸਖਤ ਕਾਰਵਾਈ ਕਰਦਾ ਹੈ। ਗਿਆਰਾਂ ਮੈਂਬਰ ਇੱਕੋ ਪਰਿਵਾਰ ਦੇ ਸੀ। ਬਾਰਡਰ ਤੇ ਉੱਥੇ ਇੱਕ ਕੋਈ ਜਿਵੇਂ ਮੁਹੱਲਾ ਜਿਹਾ ਬਣਿਆ ਹੋਇਆ ਸੀ, ਉਹਦਾ ਕਾਰੋਬਾਰ ਚੱਲਦਾ ਸੀ। ਦੋ ਹਜ਼ਾਰ ਪੰਦਰਾਂ ਤੋਂ ਬਾਅਦ ਫਿਰ ਚੀਨ ਨੇ ਮਿਆਂਮਾਰ ਦੇ ਨਾਲ ਮਿਲ ਕੇ ਕਾਰਵਾਈ ਕੀਤੀ ਤੇ ਉਹ ਜਿਹੜੇ ਲੋਕੀ ਸੀਗੇ ਉਹ ਉੱਥੇ ਡਰੱਗਜ਼ ਦਾ ਕਾਰੋਬਾਰ ਕਰਦੇ ਸੀ। ਈਵਨ ਲੱਖਾਂ ਟੂਰਿਸਟ ਆ ਜਿਹੜੇ ਉਹਨਾਂ ਤੇ ਵੀ ਉਹ ਤਸ਼ੱਦਦ ਕਰਦੇ ਸੀ, ਘੰਟਿਆਂ ਤੱਕ ਕੰਮ ਵੀ ਕਰਵਾਉਂਦੇ ਸੀਗੇ। ਉਹ ਦੋਸ਼ੀ ਪਾਏ ਗਏ। ਉਸ ਫੈਮਿਲੀ ਦਾ ਜਿਹੜਾ ਹੈੱਡ ਹੈ ਉਹਨੇ ਸੁਸਾਈਡ ਕਰ ਲਈ ਹੈ ਤੇ ਗਿਆਰਾਂ ਮੈਂਬਰ ਇਹਨਾਂ ਨੇ ਟੰਗ ਤੇ। ਯਾਨੀ ਕਿ ਸਖਤ ਕਾਰਵਾਈ ਜਦੋਂ ਹੁੰਦੀ ਆ ਤਾਂ ਉਹ ਕਾਰਵਾਈ ਫਿਰ ਬੋਲਦੀ ਆ। ਜਦੋਂ ਕਿਸੇ ਦੇ ਪਰਿਵਾਰ ਤੇ ਐਡਾ ਵੱਡਾ ਦੁਖਾਂਤ ਹੈ ਜਿਹੜਾ ਗੈਰ ਕਾਨੂੰਨੀ ਕਾਰਵਾਈਆਂ ਦੇ ਨਾਲ ਉਹ ਥੋਪ ਦਿੱਤਾ ਜਾਂਦਾ, ਤਾਂ ਫਿਰ ਉੱਥੇ ਦੇ ਕਾਨੂੰਨ ਨੂੰ ਵੀ ਸਖਤ ਹੋਣਾ ਜ਼ਰੂਰੀ ਹੈ। ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਿਓ ਕਮੈਂਟ ਬਾਕਸ ਵਿੱਚ। ਵੇਟ ਕਰਦੇ ਹਾਂ।